ਅਜਨਾਲਾ ਸ਼ਹਿਰ ਦੇ ਅੰਦਰ ਉਸ ਵੇਲੇ ਸਨਸਨੀ ਫੈਲ ਗਈ ਹੈ ਜਦ ਦੇਰਾਤਿਕ ਮੈਡੀਕਲ ਸਟੋਰ ਦਾ ਮਾਲਕ ਉਹਨਾਂ ਨਕਾਬਪੋਸ਼ ਵਿਅਕਤੀਆਂ ਦੇ ਵੱਲੋਂ ਉਸਦਾ ਕਤਲ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਆਪਣੇ ਮੈਡੀਕਲ ਸਟੋਰ ਤੋਂ ਕਰ ਵਾਪਸ ਆ ਰਿਹਾ ਸੀ ਜਿਸ ਦੇ ਵਿੱਚ ਬਦਮਾਸ਼ਾਂ ਦੇ ਵੱਲੋਂ ਇਸਤੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਸਦਾ ਕਤਲ ਕਰ ਦਿੱਤਾ ਹੈ ਹਾਲਾਂਕਿ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਗੋਲੀਆਂ ਦੇ ਕੋਲ ਬਰਾਮਦ ਕੀਤੇ ਗਏ ਨੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਇਸ ਸਬੰਧੀ ਜਾਣਕਾਰੀ ਦਿੰਦੇ ਹਾਂ ਮ੍ਰਿਤਕ ਤਰਨਜੀਤ ਸਿੰਘ ਦੇ ਭਰਾ ਕਰਮਜੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਉਹਨਾਂ ਦੇ ਭਰਾ ਆਪਣੇ ਮੈਡੀਕਲ ਸਟੋਰ ਤੋਂ ਘਰ ਵਾਪਸ ਆ ਰਹੇ ਸਨ ਕੇਸ ਦੇ ਦਰਮਿਆਨ ਹੀ ਰਸਤੇ ਦੇ ਵਿੱਚ ਦੋ ਨਕਾਬਪੋਸ਼ਾ ਦੇ ਵੱਲੋਂ ਉਸਤੇ ਹਮਲਾ ਕੀਤਾ ਗਿਆ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਮੌਕੇ ਤੋਂ ਗੋਲੀਆਂ ਦੇ ਕੋਲ ਵੀ ਪੁਲਿਸ ਨੇ ਬਰਾਮਦ ਕੀਤੀਆਂ ਫਿਲਹਾਲ ਉਹਨਾਂ ਮੰਗ ਕੀਤੀ ਹੈ ਕਿ ਜਲਦ ਇਸ ਮਾਮਲੇ ਦੇ ਵਿੱਚ ਦੋਸ਼ੀ ਕਾਬੂ ਕੀਤੇ ਜਾਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਉਹਨਾਂ ਕਹਿ ਕਿ ਤਕਰੀਬ ਇੱਕ ਸਾਲ ਪਹਿਲਾਂ ਵੀ ਫੋਨ ਤੇ ਧਮਕੀ ਆਈ ਸੀ ਜਿਸ ਸਬੰਧੀ ਪੁਲਿਸ ਨੂੰ ਪਹਿਲਾਂ ਵੀ ਸ਼ਿਕਾਇਤ ਕੀਤੀ ਗਈ ਸੀ ਕਿਹੜਾ ਪਿੰਡ ਮੇਰਾ ਨਾਮ ਕਰਮਜੀਤ ਸਿੰਘ ਪਿੰਡ ਸੂਰਾਪੁਰ ਕੀ ਗੱਲ ਬਾਤ ਹੈ ਕੱਲ ਬਾਦ ਰਜਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ ਗੁਜੇ ਪੀਰੇ ਨਾਲ ਲੈਣ ਗਿਆ ਤੇ ਉੱਥੋਂ ਹੁੰਦੇ ਹੀ ਅੱਗੇ ਵੀ 9:30 9:10 ਵਜ ਜਾਂਦੇ ਇਹ ਗਰਮੀਆਂ ਦੇ ਦਿਨਾਂ ਚ ਇਦਾਂ ਹੀ ਤੇ ਰਾਤ ਨੂੰ ਕੋਈ 9:00 ਸਵਾ 9 ਦੇ ਵਿੱਚ ਵਿੱਚ ਇੱਕ ਕੇਸ ਹੋਇਆ ਵਾ ਇਦਾਂ ਜਸਤਰਾ ਕੋਈ ਅਣਪਛਾਤੇ ਦੋ ਲੜਕੇ ਆਣੇ ਕੋ ਗੋਲੀ ਚਲਾਈ ਆ ਲਾਗੇ ਸੀਸੀਟੀਵੀ ਵੇਖਿਆ ਵਾ ਇਹ ਤੋਂ ਡੇਢ ਕਿਲੋਮੀਟਰ ਅੱਗੇ ਬਾਰਦਾ ਤੋਂ ਮੂੰਹ ਟੱਕੇ ਨਜ਼ਰ ਆਉਂਦੇ ਆ ਚਲ ਬਾਕੀ ਕਵੈਰੀ ਚੱਲਣ ਦੀ ਵੇਖੋ ਕੀ ਬਣਦਾ ਉਹਨਾਂ ਦਾ ਕੋਈ ਰੰਜਿਸ਼ ਹੈਗੀ ਸੀ ਕੋਈ ਪਹਿਲਾਂ ਕੋ ਰੰਜਿਸ਼ ਕੇ ਨਾ ਰੰਜਿਸ਼ ਕੋਈ ਨਹੀਂ 8-10 ਮਹੀਨੇ ਪਹਿਲਾਂ 10 ਕੋ ਇਹ ਕਰ ਨੇਗੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਚੁਕਾਇਆ ਤੇ ਮੈਨੂੰ ਕੋਈ ਧਮਕੀ ਆਈ ਆ ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ ਚ ਹੋਰ ਗੱਲ ਹੋਈ ਤੇ ਉਹਦੇ ਵਿੱਚ ਕੁਝ ਬਾਤ ਦੇ ਚੁੱਪਚਾਪ ਹੀ ਸਭ ਕੁਝ ਬੜਾ ਵਧੀਆ ਚੱਲਣ ਰਿਹਾ ਨਾ ਕਰੀਏ ਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜੀ ਹੋਣਾ ਰੱਬ ਜਾਣੇ ਦੇ ਦਿਲ ਚ ਕੀ ਹੋ ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਦਾ ਪਤਾ ਲੱਗੇਗਾ ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਲੱਭ ਦੇਣਗੇ ਤੇ ਗੋਲੀਆਂ ਗੋਲੀਆਂ ਪਹਿਲਾਂ ਦੇ ਨੌ ਆਖੜੇ ਤੇ ਹੁਣ ਐਸਾ ਚੋ ਸਾਹਬ ਆਏ ਸੀ ਜੋ ਕਹਿੰਦੇ ਪੰਜ ਆ ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ ਉਹਨਾਂ ਦੇ ਨਾਲ ਨੌ ਬਣ ਗਏ ਚੱਲੀਆਂ ਪੰਜ ਆ ਗੋਕਣ ਫਰਮਣੀ ਪੂਰਾ ਖੋਲ ਪੰਜ ਬ੍ਰੰਮ ਦੇ ਅੱਜ ਇਹ ਮੰਗ ਕਰਦੇ ਜੀ ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ ਚੀਤਮ ਕੀ ਆਇਆ ਕਰੂਗੀ ਰੋਜ਼ ਹੀ ਤੇ ਲੋਕਾਂ ਨੂੰ ਦੇਣੇ ਵੀ ਪੈਣਗੇ ਕਿਉਂਕਿ ਇਹਦਾ ਨਾਮ ਵਰਤ ਕੇ ਉਹਨਾਂ ਨੇ ਰਹਿਮਾਨਾ ਇਹਨਾਂ ਦਾ ਗਿਆਨ ਵਧੂਗਾ ਘੜੂ ਗਾੜੂ ਵੀ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਤੇ ਉਹਨੇ ਨਹੀਂ ਦਿੱਤੇ। ਹਨ ਨੂੰ ਦੇਹੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਹੋਇਆ ਉਦਾਂ ਦੇ ਕਿਸੇ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ ਕੋਈ ਚਾਚੇ ਤਾਏ ਉਹਨਾਂ ਨੇ ਕਿਸੇ ਤਰ੍ਹਾਂ ਦਾ ਬੜਾ ਵਧੀਆ ਵਸਣ ਰਸਣ ਦੇ ਆਪਾਂ। ਹਨ ਨੂੰ ਤੇ ਇਹੋ ਹੀ ਲੱਗਦਾ ਏਡਾ ਗੁੱਸਾ ਤੇ ਕੋਈ ਉਹੋ ਹੀ ਕੱਢ ਸਕਦਾ ਜੀ। ਲੱਗਦਾ ਜਾਂਚ ਹੋਣੀ ਚਾਹੀਦੀ ਹਰ ਇੱਕ ਦੀ। ਜ਼ਰੂਰ ਹੋਣੀ ਚਾਹੀਦੀ ਜੀ ਬਾਕੀ ਐਸ ਐਚਓ ਸਾਹਿਬ ਡੀ ਐਸ ਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਉਹ ਬੰਦੇ ਸਾਡੇ ਸਾਹਮਣੇ ਹੋਣਗੇ। ਬਹੁਤ ਵਰੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾ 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 ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਵਾ ਮੈਡੀਕਲ ਸਟੋਰ ਹਾਲ ਦਾ ਇਹਦਾ ਗੋਲੀਆ ਮਾਰਕੀਟ ਹੈ ਜੇ ਤਰੰਤੀ ਸੰਗਿਆ ਤੁਹਾਨੂੰ ਆ ਆਰਐਮਪੀ ਡਾਕਟਰ ਦੀ ਇਥੇ ਸ਼ਾਪ ਕਰਦਾ ਵਾ ਕੋਈ ਵੀ ਰਟੇ ਦੇ ਉੱਤੇ ਰਾਤੀ 7:30 9 ਵਜੇ ਜਦੋਂ ਇਥੋਂ ਇਹ ਬੰਦ ਕਰਕੇ ਘਰ ਗਿਆ ਵਾ ਇਹਦੇ ਘਰ ਤੋਂ 500 ਕਿਲੋਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਟੱਕੇ ਹੋਏ ਸੀਗੇ ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਅ ਅਸੀਂ ਤੁਰੰਤ ਮੌਕੇ ਤੇ ਆ ਕੇ ਸੀਗੇ ਇਹਦੀ ਡੈੱਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ ਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜੋਂ ਹਸਪੀਟਲ ਉਹਨਾਂ ਨੇ ਕਹਾਂ ਵੀ ਆਈਵੀ ਵਾਈ ਲਾਜੋ ਫਿਰ ਅਸੀਂ ਉੱਥੇ ਨੂੰ ਆਈਵੀ ਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਇਹਨੂੰ ਬਰਾਉਟ ਲੈਟ ਦੇ ਦਿੱਤਾ ਤੇ ਰਾਤ ਦੀਆਂ ਜਿਹੜੀਆਂ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜੜੀ ਇਹਦੀ ਆ ਟੀਮਾਂ ਲਾ ਕੇ ਤਫ਼ਤੀਸ਼ ਕਰ ਰਹੀਆਂ ਹੋਰ ਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਮੌਕੇ ਤੋਂ ਖੋਲ ਵੀ ਬਰਾਮਦ ਬਿਲਕੁਲ ਜੀ ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਤੇ ਪਤਾ ਲੱਗਾ ਜਿਹੜੇ ਜਿਹੜੇ ਵੈਪਨ ਸੀ ਕਿਹਾ ਜਾ ਰਿਹਾ ਦੋ ਦੇ ਕਰੀਬ ਵੈਪਨ ਲੱਗਦਾ ਹੈ ਜਿਹੜੇ ਖੋਲਿਆ ਉਹਨਾਂ ਤੋਂ ਵੀ ਦੋ ਵੈਪਨ ਆ ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜੂਗੀ ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਕਿਉਂਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਪ੍ਰੋਤੀ ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜੀਤ ਸਾਰੇ ਕੇਂਗਲ ਤੋਂ ਜਾਂਚ ਕਰਦਾ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰਹੀ ਆ 1.5 ਸਾਲ ਪਹਿਲਾਂ ਉਹਦੇ ਜਿਹੜੇ دوست ਆ ਦੱਸਣ ਵਾਲੇ ਉਹਨਾਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਕਿਸੇ ਦੱਸਿਆ ਕੌਣ ਬੋਲਦਾ ਤੇ ਜਦੋਂ ਇਹਨਾਂ ਨੇ ਦੱਸਿਆ ਗੋ ਕਿ ਅਸੀਂ ਇਹੋ ਜਿਹੇ ਇਨਸਾਨ ਨਹੀਂ ਹੈਗੇ ਇਹਨਾਂ ਨੇ ਸਖਤੀ ਨਾਲ ਗੋ ਗੱਲ ਕੀਤੀ ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ ਇਹ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ ਜੇ ਕੋਈ ਇਹੋ ਜੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ ਰੈਗੂਲਰ ਇਹਦਾ ਪਿੱਛਾ ਵੀ ਕਰਦੇ ਤੇ ਇਹ ਹਰ ਐਂਗਲ ਤੋਂ ਜਾਂਚ ਹੋ ਰਹੀ ਆ ਬਿਲਕੁਲ ਅ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਜਲਦੀ ਤੋਂ ਜਲਦੀ ਪਲੇਸ ਕਰਕੇ ਬਿਲਕੁਲ ਜੀ ਮੇਰੀ ਟੀਮ ਲੱਗੀ ਹੋਈ ਹੈ ਪੋਸਟਮਾਰਟ ਮਕਰਉਣ ਤੇ ਵੀ ਟੀਮ ਲੱਗੀ ਹੋਈ ਆ ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਟ੍ਰੇਸ ਕਰਨ ਤੇ ਲੱਗੀਆਂ ਹੋਈਆਂ ਰਾਤ ਦੀ ਸਾਰੀ ਰਾਤ ਹੀ ਸਾਡੀ ਚੱਲਦੇ ਰਿਹਾ ਸੀ 1 ਮਿੰਟ ਵੀ ਨਹੀਂ ਸੋਤੇ juan Luiss verde ciencia y camino